ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ। ਤੁਸੀਂ ਦੇਖ ਰਹੇ ਹੋ Justice Punjab Tv ਤੇ ਮੇਰੇ ਨਾਲ ਨੇ ਅੱਜ ਗੱਲਬਾਤ ਦੇ ਵਿੱਚ ਬੁੱਧ ਸਿੰਘ ਜੀ ਨੀਲੋਂ ਸਾਹਿਬ। ਗੱਲ ਕਰਾਂਗੇ ਹੜ੍ਹਾਂ ਦੀ ਸਥਿਤੀ ਬਾਰੇ। ਇਸ ਟਾਈਮ ਹੜ੍ਹਾਂ ਨੇ ਬਹੁਤ ਭਿਆਨਕ ਰੂਪ ਧਾਰਿਆ। ਪਸ਼ੂ, ਪੰਛੀ, ਬੱਚੇ, ਨੌਜਵਾਨ, ਬੁੱਢੇ, ਬੁੜੀਆਂ ਸਭ ਇਸ ਵਿੱਚ ਇਸ ਟਾਈਮ ਮਾਰ ਝੱਲ ਰਹੇ ਨੇ। ਸੋ ਨੀਲੋਂ ਸਾਹਿਬ, ਬੜੀ ਤਰਾਸਦੀ ਹੋ ਰਹੀ ਹੈ ਪੰਜਾਬ ਦੇ ਨਾਲ, ਪਰ ਕੁਝ ਕੁ ਬੰਦੇ ਜਿਹੜੇ ਹੈਗੇ ਇਸ ਟਾਈਮ ਇਸ ਤੇ ਰਾਜਨੀਤੀ ਨਹੀਂ ਹੋ ਰਹੀ ਹੈ।
ਹਾਂਜੀ। ਹੂੰ।
ਜਾ ਕੇ ਕੋਈ ਰੋਟੀ ਖਾਂਦਾ ਫੋਟੋ ਪਾਉਂਦਾ ਪਿਆ, ਕੋਈ ਬੀੜੀ 'ਚ ਬੈਠ ਕੇ ਫੋਟੋ ਪਾਉਂਦਾ ਪਿਆ।
ਹਾਂਜੀ। ਹੂੰ।
ਤੁਸੀਂ ਇਹ ਸਪਸ਼ਟ ਕਰੋ ਕਿ ਇਹ ਦੋ ਹਜ਼ਾਰ ਜਿਹਨੇ ਸਤਾਈ ਵਿੱਚ ਤੇ ਚੋਣਾਂ ਆ ਰਹੀਆਂ, ਕਿ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਸਾਰੀ ਰਾਜਨੀਤੀ ਤਾਂ ਨਹੀਂ ਹੋ ਰਹੀ?
ਦੇਖੋ, ਜਿਹੜੇ ਪੰਜਾਬ ਦੇ ਵਿੱਚ ਇਸ ਵਕਤ ਹੜ੍ਹ ਆਏ ਨੇ, ਇਹ ਕੁਦਰਤੀ ਘੱਟ ਨੇ, ਸਰਕਾਰੀ ਤੌਰ ਤੇ ਵੱਧ ਨੇ, ਕਿਉਂਕਿ ਹੁਣ ਤੱਕ ਬਹੁਤ ਸਾਰੇ ਜਿਹੜੇ ਇਹ ਵਿਗਿਆਨੀ ਨੇ ਸਾਡੇ, ਜਿਹੜੇ ਬੀਬੀਐਮ ਦੇ ਜਿਹੜੇ ਸਾਬਕਾ ਇੰਜੀਨੀਅਰ ਨੇ, ਉਹਨਾਂ ਦੇ ਬਹੁਤ ਸਾਰੇ ਦੇ ਵੀਡੀਓ ਆ ਗਈਆਂ ਸਾਹਮਣੇ ਵੀ ਪਾਣੀ ਨੂੰ ਕਿਵੇਂ ਸਟੋਰ ਕਰਦੇ ਨੇ ਤੇ ਕਿਵੇਂ ਉਹਨੂੰ ਉਹ ਛੱਡਦੇ ਨੇ।
ਹੂੰ ਹੂੰ। ਹੂੰ। ਛੱਡਦੇ ਨੇ।
ਹਾਂ, ਤੇ ਇਹਨਾਂ ਨੇ ਪਹਿਲਾਂ ਪਾਣੀ ਇਕੱਠਾ ਕੀਤਾ ਤੇ ਇੱਕ ਲੱਖ ਤੇ ਛੱਡਿਆ। ਇਹਨਾਂ ਨੇ ਭਾਖੜੇ ਡੈਮ ਚੋਂ ਵੀ ਛੱਡਿਆ, ਪੌਂਗ ਡੈਮ ਚੋਂ ਵੀ ਛੱਡਿਆ।
ਹੂੰ।
ਤੇ ਅਸਲ ਕਾਰਨ ਇਹ ਆ ਵੀ ਪੰਜਾਬ ਹਮੇਸ਼ਾ ਹੀ ਕੇਂਦਰ ਸਰਕਾਰ ਦੇ, ਭਾਰਤ ਸਰਕਾਰ ਦੇ ਅੱਖਾਂ ਦੇ ਵਿੱਚ ਰੜਕਦਾ ਰਿਹਾ।
ਹੂੰ।
ਜਿਵੇਂ ਪਿਛਲੇ ਸਮਿਆਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਅੰਦੋਲਨ ਉੱਠਿਆ ਸੀ, ਜਿਹੜਾ ਦਿੱਲੀ ਦੇ ਵਿੱਚ ਸਵਾ ਸਾਲ ਜਿਹਨੇ ਸੰਘਰਸ਼ ਕੀਤਾ, ਉਹਦੇ ਵਿੱਚ ਪੰਜਾਬੀਆਂ ਨੇ ਪੂਰੀ ਦੁਨੀਆ ਨੂੰ ਇਹ ਅਹਿਸਾਸ ਕਰਾਇਆ ਵੀ ਅਸੀਂ ਸ਼ਾਂਤੀ, ਸਬਰ, ਸੰਤੋਖ ਦੇ ਵਿੱਚ ਰਹਿ ਕੇ ਅਸੀਂ ਕੀ ਕਰ ਸਕਦੇ ਹਾਂ, ਤੇ ਉਸ ਦੇ ਵਿੱਚ ਕੇਂਦਰ ਸਰਕਾਰ ਬੁਰੀ ਤਰ੍ਹਾਂ ਘਿਰ ਗਈ ਸੀ, ਫਸ ਗਈ ਸੀ ਤੇ ਉਹਨਾਂ ਦੀ ਦੁਨੀਆ ਭਰ ਵਿੱਚ ਬੇਇੱਜ਼ਤੀ ਹੋ ਰਹੀ ਸੀ।
ਕੀ ਕਰ ਸਕਦੇ ਹਾਂ। ਹੂੰ।
ਭਾਵੇਂ ਮੋਦੀ ਸਰਕਾਰ ਨੇ ਉਦੋਂ ਸਾਰੇ ਜਿਹੜੇ ਤਿੰਨ ਬਿੱਲ ਸੀ ਉਹਨਾਂ ਨੂੰ ਵਾਪਸ ਲੈ ਕੇ ਕਿਸਾਨਾਂ ਦੇ ਨਾਲ ਸਮਝੌਤਾ ਕਰ ਲਿਆ ਸੀ, ਪਰ ਸਮਝੌਤਾ ਕਰਨ ਤੋਂ ਬਾਅਦ ਉਹਦੇ ਅੰਦਰ ਜਿਹੜੀ ਪੰਜਾਬ ਪ੍ਰਤੀ ਜਿਹੜੀ ਜ਼ਹਿਰ ਸੀ, ਪੀੜ ਸੀ ਜਾਂ ਉਹਦਾ ਗੁੱਸਾ ਸੀ, ਉਹ ਖਤਮ ਨਹੀਂ ਹੋਇਆ। ਉਹਨੇ ਗਾਹੇ ਬਗਾਹੇ ਪੰਜਾਬ ਦੇ ਲੋਕਾਂ ਨੂੰ ਉਜਾੜਨ ਲਈ, ਪੰਜਾਬ ਦੇ ਲੋਕਾਂ ਨੂੰ ਤੰਗ ਕਰਨ ਲਈ, ਪੰਜਾਬ ਨੂੰ ਖਤਮ ਕਰਨ ਲਈ ਉਹ ਉਹਨਾਂ ਨੇ ਕਈ ਤਰ੍ਹਾਂ ਦੀਆਂ ਸਕੀਮਾਂ ਪੰਜਾਬ ਦੇ ਵਿੱਚ, ਨੀਤੀਆਂ ਇਸ ਤਰ੍ਹਾਂ ਦੀਆਂ ਬਣਾਈਆਂ।
ਪੰਜਾਬ ਨੂੰ ਖਤਮ ਕਰਨ ਲਈ, ਘੜੀਆਂ ਘੜੀਆਂ।
ਹਾਂ, ਉਹਨਾਂ ਦਿਨਾਂ ਦੇ ਵਿੱਚ ਹੀ ਵੀ ਜਿਹੜਾ, ਕਿਉਂਕਿ ਪੰਜਾਬ ਜਿਹੜਾ ਬਾਰਡਰ ਦਾ ਇਲਾਕਾ, ਇੱਥੇ ਪਹਿਲਾਂ ਬਾਰਡਰ ਤੇ ਦਸ ਕਿਲੋਮੀਟਰ ਦਾ ਘੇਰਾ ਸੀ ਜਿਹੜਾ ਬੀਐਸਐਫ ਦੇ ਅੰਡਰ ਸੀ। ਹੁਣ ਇਹਨਾਂ ਨੇ ਪੰਜਾਹ ਕਿਲੋਮੀਟਰ ਉਹਨਾਂ ਦਿਨਾਂ ਦੇ ਵਿੱਚ ਹੀ ਕੀਤਾ ਸੀ ਜਦੋਂ ਦਿੱਲੀ ਦੇ ਵਿੱਚ ਮੋਰਚਾ ਲੱਗਿਆ ਹੋਇਆ ਸੀ। ਹੁਣ ਉਹ ਜਿਹੜਾ ਬੀਐਸਐਫ ਦਾ ਜਿਹੜਾ ਇਹਨਾਂ ਨੇ ਘੇਰਾ ਵਧਾਤਾ, ਉਹਦੇ ਵਿੱਚ ਇੱਕ ਨਾ ਵੀ ਬੀਐਸਐਫ ਤੁਹਾਨੂੰ ਕਿਤੋਂ ਵੀ ਪੰਜਾਬ ਦੇ ਵਿੱਚੋਂ ਕਿਸੇ ਵੀ ਬੰਦੇ ਨੂੰ ਬਿਨਾਂ ਦੱਸੇ ਪੁੱਛੇ, ਬਿਨਾਂ ਕਿਸੇ ਥਾਣੇ ਨੂੰ ਜਾਂ ਸਰਪੰਚ ਨੂੰ ਜਾਂ ਉਹਦੇ ਘਰਦਿਆਂ ਨੂੰ ਸੂਚਿਤ ਕਰੇ ਬਿਨਾਂ ਚੁੱਕ ਕੇ ਕਿਤੇ ਵੀ ਲਿਜਾ ਸਕਦੀ ਆ ਤੇ ਪੁੱਛ ਪੜਤਾਲ ਕਰ ਸਕਦੀ ਆ।
ਹੂੰ ਕੋਈ ਵੀ ਪੁੱਛ ਪੜਤਾਲ ਕਰ ਸਕਦੀ ਹੈ।
ਇਹਦੇ ਵਿੱਚ ਹਜੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਹਜੇ ਮਾਹੌਲ ਨਹੀਂ ਬਣਿਆ। ਪਰ ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਹੜ੍ਹ ਨੇ ਪੰਜਾਬ ਦਾ ਜਾਣੀ ਜਕਣਾ ਵੀ ਚੱਪਾ ਚੱਪਾ ਜਿਹੜਾ ਉਹ ਪਾਣੀ ਦੀ ਜੱਦ ਦੇ ਵਿੱਚ ਆ। ਪੰਜਾਬ ਦੇ ਲੋਕਾਂ ਦੀ ਨਾ ਤਾਂ ਪੰਜਾਬ ਦੀ ਸਰਕਾਰ ਨੇ ਕੋਈ ਬਾਂਹ ਫੜੀ, ਨਾ ਕੇਂਦਰ ਸਰਕਾਰ ਨੇ। ਹੁਣ ਕੇਂਦਰ ਸਰਕਾਰ ਦੇ ਭਾਵੇਂ ਅੱਜ ਮੰਤਰੀ ਇਹ ਪੰਜਾਬ ਦੇ ਵਿੱਚ ਫੇਰੀ ਤੇ ਆਏ ਹੋਏ ਨੇ, ਉਹ ਥੋੜ੍ਹੇ ਥੋੜ੍ਹੇ ਪਾਣੀ ਦੇ ਵਿੱਚ ਖੜ੍ਹ ਕੇ ਫੋਟੋਆਂ ਕਰਵਾ ਰਹੇ ਨੇ। ਪਿਛਲੇ ਦਿਨੀ ਭਗਵੰਤ ਮਾਨ ਵੀ ਇਹ ਫਿਰੋਜ਼ਪੁਰ ਫਿਰੋਜ਼ਪੁਰ ਏਰੀਏ ਦੇ ਵਿੱਚ ਗਿਆ, ਉਹ ਉੱਥੇ ਉਹਨੇ ਥੱਲੇ ਬੈਠ ਕੇ ਰੋਟੀ ਖਾਧੀ।
ਹੂੰ ਰੋਟੀ ਹਾਂ, ਥੱਲੇ ਬੈਠ ਕੇ ਰੋਟੀ ਖਾਂਦਾ ਸੀ।
ਉਹ ਰੋਟੀ ਖਾਣ ਤੋਂ ਬਾਅਦ ਉਹਦੀ ਜਿਹੜੀ ਵੀਡੀਓ ਆ ਆ ਰਹੀ ਹੈ ਸਾਹਮਣੇ, ਜਾਂ ਉਹਨੇ ਇੱਕ ਉਸ ਤੋਂ ਪਹਿਲਾਂ ਇੱਕ ਔਰਤ ਦੇ ਜਿਹੜਾ ਗਲ ਲਾ ਕੇ ਉਹ ਭੁੱਬਾ ਮਾਰ ਕੇ ਰੋਇਆ ਜਾਂ ਉਹ ਬੀਬੀ ਰੋਈ ਆ, ਉਹਦਾ ਵੀ ਪਤਾ ਲੱਗ ਗਿਆ ਵੀ ਉਹ ਵੀ ਆਮ ਆਦਮੀ ਪਾਰਟੀ ਦੀ ਆ।
ਹੂੰ
ਤੇ ਉਹ ਜਿਹੜਾ ਕੁਛ, ਚਲੋ ਭਗਵੰਤ ਮਾਨ ਤਾਂ ਥੀਏਟਰ ਦਾ ਬੰਦਾ ਤੇ ਉਹਦਾ ਕੰਮ ਉਹ ਕੁਛ ਵੀ ਕਰ ਸਕਦਾ, ਕਲੋ ਕੋਈ ਵੀ ਕਲਾਕਾਰੀ ਦਿਖਾ ਸਕਦਾ।
ਉਹ ਕੁਝ ਵੀ ਕਰ ਸਕਦਾ, ਉਹ ਕੁਝ ਵੀ ਕਰ ਸਕਦਾ, ਹਾਂ, ਕੋਈ ਕਲਾਕਾਰੀ ਦਿਖਾ ਸਕਦਾ।
ਪਰ ਪੰਜਾਬ ਦੇ ਵਿੱਚ ਬਹੁਤ ਸਾਰੇ ਕਲਾਕਾਰ ਨੇ, ਉਹਦੇ ਵਿੱਚ ਮੇਰੇ ਵਰਗੇ ਪੱਤਰਕਾਰ ਵੀ ਨੇ ਜਿਹੜੇ ਹਰ ਥਾਂ ਤੇ ਚੱਕ ਕੇ ਮੈਕ ਵੀ ਮੇਰੇ ਵਰਗਾ ਤਾਂ ਥੱਲੇ ਪਿਆ ਹੁੰਦਾ, ਉਹਦੇ ਇਹ ਟਰੱਕ ਦੇ ਥੱਲੇ ਪਾਣੀ ਵਿੱਚ ਡੁੱਬਿਆ ਹੁੰਦਾ, ਉਹਨੂੰ ਕਹਿੰਦੇ ਨੇ ਕਿਵੇਂ ਮਹਿਸੂਸ ਕਰਦਾ ਤੇ ਰੋਟੀ ਕਿੱਦਣ ਦੀ ਖਾਧੀ ਹੋਈ ਆ।
ਹੂੰ ਪਾਣੀ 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 ਦੇ ਵਿੱਚ ਡੁੱਬਿਆ ਹੁੰਦਾ ਹੈ। ਹੂੰ
ਤੇ ਬਹੁਤ ਸਾਰੇ ਥਾਵਾਂ ਤੇ ਇਹੋ ਜਿਹੇ ਵੀ ਥਾਂ ਨੇ ਜਿੱਥੇ ਹਜੇ ਤੱਕ ਲੋਕਾਂ ਦੀ ਪਹੁੰਚ ਨਹੀਂ ਹੋਈ, ਕਿਉਂਕਿ ਪਾਣੀ ਇਹ ਇਕੱਲਾ ਭਾਖੜੇ ਦਾ ਨਹੀਂ ਆ ਰਿਹਾ, ਰਾਵੀ ਦਾ ਵੀ ਆ ਰਿਹਾ, ਬਿਆਸ ਦਾ ਵੀ ਆ ਰਿਹਾ।
ਹੂੰ
ਤੇ ਪੰਜਾਬ ਦਾ ਜਾਣੀ ਖਾਸ ਕਰਕੇ ਜਿਹੜਾ ਮਾਝਾ ਤੇ ਦੁਆਬਾ ਏਰੀਆ, ਉਹ ਤਾਂ ਬਿਲਕੁਲ ਹੀ ਜਮੇ ਹੀ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਆ।
ਬਹੁਤ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ।
ਜਿਹੜਾ ਖਾਸ ਕਰਕੇ ਮਾਝਾ ਇਲਾਕਾ ਤਾਂ ਉਹਦੇ ਵਿੱਚ ਤਾਂ ਕੋਈ ਉਹ ਪਿੰਡ ਬਚਿਆ ਜਿਹੜਾ ਪਾਣੀ ਦੀ ਇਹ ਲਹਿਰ ਤੋਂ ਬਚਿਆ ਹੋਵੇ, ਲੋਕ ਬਚੇ ਹੋਣ, ਲੋਕ ਲੋਕਾਂ ਦੇ ਬੱਚੇ, ਬਜ਼ੁਰਗ, ਪਰਿਵਾਰ, ਉਹਨਾਂ ਦਾ ਸਮਾਨ, ਉਹਨਾਂ ਦਾ ਜਿਹੜਾ ਸਾਜੋ ਸਮਾਨ ਹੈ ਜਾਂ ਉਹਨਾਂ ਦੇ ਇਹ ਜਿਹੜੇ ਪਸ਼ੂ ਡੰਗਰ ਨੇ, ਫਸਲਾਂ ਤਾਂ ਉੱਜੜੇ ਗਈਆਂ ਨਾ ਜਮੇ।
ਹੂੰ
ਤੇ ਸਰਕਾਰ ਕਹਿ ਰਹੀ ਹੈ ਵੀ ਤਿੰਨ ਲੱਖ ਏਕੜ ਜਿਹੜੀ ਫਸਲ ਆ ਉਹ ਖਰਾਬ ਹੋ ਗਈ, ਪਰ ਜਿਹੜੇ ਗੈਰ ਸਰਕਾਰੀ ਅੰਕੜੇ ਆ ਨੇ ਆ ਰਹੇ ਨੇ, ਉਹ ਤਾਂ ਪੰਜਾਬ ਨੂੰ ਸਾਰੇ ਨੂੰ ਇਹ ਇਸ ਗੱਲ ਦੇ ਵਿੱਚ ਗਿਣਦੇ ਨੇ। ਪੰਜਾਬ ਦੀ ਇੱਕ ਲੱਖ ਕਰੋੜ ਏਕੜ ਜ਼ਮੀਨ ਆ, ਜਿਹਦੇ ਵਿੱਚ ਉਹ ਸੱਠ ਕਰੋੜ ਜਿਹੜਾ ਹੈਗਾ ਉਹਦੇ ਵਿੱਚ ਮੰਨਦੇ ਨੇ, ਸੱਠ ਲੱਖ ਏਕੜ ਆ ਜਿਹੜੀ ਜ਼ਮੀਨ ਆ ਹਾਂ ਪੂਰੀ ਤਰ੍ਹਾਂ ਤਬਾਹ ਹੋ ਗਈ।
ਪੂਰੀ ਤਬਾਹ, ਪੂਰੀ ਤਰ੍ਹਾਂ ਤਬਾਹ ਹੋ ਗਈ।
ਉਹਦੇ ਵਿੱਚ ਲੋਕਾਂ ਦੇ ਘਰ ਉੱਜੜ ਗਏ, ਲੋਕਾਂ ਦਾ ਸਮਾਨ ਨਹੀਂ ਬਚਿਆ, ਫਸਲਾਂ ਉੱਜੜ ਗਈਆਂ।
ਫਸ ਫਸਲਾਂ
ਤੇ ਪੰਜਾਬ ਦੇ ਲੋਕਾਂ ਨੇ ਹੀ ਪੰਜਾਬ ਦੇ ਲੋਕਾਂ ਦੀ ਬਾਂਹ ਫੜੀ ਆ। ਪੰਜਾਬ ਦੇ ਵਿੱਚ ਇਹ ਪਿਛਲੇ ਦਿਨਾਂ ਦੇ ਵਿੱਚ ਇਹ ਰੌਲਾ ਪੈਂਦਾ ਰਿਹਾ ਵੀ ਪੰਜਾਬ ਹਰ ਥਾਂ ਤੇ ਜਾ ਕੇ, ਭਾਵੇਂ ਯੂਪੀ 'ਚ, ਬਿਹਾਰ 'ਚ, ਕੇਰਲਾ 'ਚ, ਇਹ ਕਿਸੇ ਵੀ ਹੋਰ ਦੇਸ਼ ਦੇ ਵਿੱਚ, ਨੇਪਾਲ ਦੇ ਵਿੱਚ ਕਿਤੇ ਇਸ ਤਰ੍ਹਾਂ ਦੀ ਆਫਤ ਆਉਂਦੀ ਹੈ ਤਾਂ ਪੰਜਾਬੀ ਜਾਂ ਖਾਲਸਾ ਏਡ ਵਾਲੇ ਨੇ ਜਾਂ ਹੋਰ ਜਿਹੜੀਆਂ ਸਾਡੀਆਂ ਇੱਥੇ ਦੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਉਹ ਜਾਂਦੀਆਂ ਨੇ।
ਸਭ ਸਭ ਤੋਂ ਪਹਿਲਾਂ ਮੂਹਰੇ ਹੁੰਦੇ ਆ। ਹਾਂ, ਸੰਸਥਾਵਾਂ ਨੇ।
ਪਰ ਪਿਛਲੇ ਦਿਨਾਂ ਤੋਂ ਹੁਣ ਰਾਜਸਥਾਨ ਤੋਂ, ਹਰਿਆਣੇ ਤੋਂ ਤੇ ਇੱਥੋਂ ਤੱਕ ਵੀ ਯੂਪੀ ਤੋਂ ਵੀ ਲੋਕ ਆਉਣ ਲੱਗ ਪਏ। ਤੇ ਜਿਨ੍ਹਾਂ ਦੀ ਤਾਂ ਜ਼ਮੀਰ ਜਿਉਂਦੀ ਹੈ, ਜਿਨ੍ਹਾਂ ਦੇ ਪਤਾ ਵੀ ਮਨੁੱਖ ਮਨੁੱਖ ਦਾ ਸਹਾਰਾ ਹੁੰਦਾ।
ਸਹਾਰਾ ਹੁੰਦਾ,
ਬਾਕੀ ਜਿਹੜੀਆਂ ਤੁਸੀਂ ਨਾ ਕੀ ਗੱਲ ਕੀਤੀ ਹੈ ਵੀ ਰਾਜਨੀਤਿਕ ਪਾਰਟੀਆਂ ਦੇ ਆਗੂ, ਭਾਵੇਂ ਪੰਜਾਬ ਦੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹਦੇ ਵਿੱਚ ਕਾਂਗਰਸ, ਅਕਾਲੀ, ਆਮ ਆਦਮੀ ਪਾਰਟੀ ਵਾਲਿਆਂ ਨੂੰ ਤਾਂ ਲੋਕ ਪਿੰਡਾਂ ਦੇ ਵਿੱਚ ਭਾਜਪਾ ਵੀ ਆ, ਭਾਜਪਾ ਵਾਲਿਆਂ ਦੀ ਕਿਤੇ ਇਸ ਤਰ੍ਹਾਂ ਦੀ ਕੋਈ ਉਹ ਨਹੀਂ ਆਈ ਵੀ ਉਹ ਜਾ ਕੇ ਕਿਤੇ ਉਹ ਕਰਦੇ ਹੋਣ,
ਭਾਜਪਾ ਕਿਤੇ ਫੋਟੋ ਸ਼ੂਟ ਕਰਦੇ ਹੋਣ,
ਆਪੇ ਫੋਟੋ ਸ਼ੂਟ ਕਰਦੇ ਹੋਣ। ਪਰ ਪੰਜਾਬ ਦੇ ਵਿੱਚ ਵੀ ਫੋਟੋ ਸ਼ੂਟ ਵੱਧ ਹੋ ਰਹੀ ਆ। ਹੁਣ ਅੱਜ ਸਵੇਰੋਂ ਇੱਕ ਵੀਡੀਓ ਮੈਂ ਦੇਖ ਰਿਹਾ ਸੀ ਵੀ ਲੋਕ ਤਾਂ ਉਡੀਕ ਰਹੇ ਨੇ ਸਾਡੇ ਕੋਲ ਕਿਸ਼ਤੀਆਂ ਆਉਣ, ਫਿਰ ਜਿਹੜੇ ਫੋਟੋ ਸ਼ੂਟ ਕਰਨ ਵਾਲੇ ਨੌਜਵਾਨ ਨੇ ਉਹ ਕਿਸ਼ਤੀਆਂ ਦੇ ਵਿੱਚ ਬੈਠੇ ਨੇ, ਚਾਰ ਚਾਰ ਘੰਟੇ ਲੋਕਾਂ ਨੂੰ ਉਡੀਕ ਕਰਨਾ ਪੈ ਰਿਹਾ ਤੇ ਲੋਕ ਰੋ ਰਹੇ ਨੇ। ਇਹ ਇਹ ਜਿਹੜਾ ਨਾ ਸਾਰਾ ਕੁਛ ਇਹ ਚੱਲ ਰਿਹਾ, ਇਹਨੂੰ ਆਪਾਂ ਕਹਿੰਦੇ ਨੇ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਹੁੰਦੀਆਂ ਤਾਂ ਨਹੀਂ, ਪਰ ਇਸ ਸਮੇਂ ਜਿਹੜਾ ਪੰਜਾਬ ਨੇ ਇੱਕ ਮੁੱਠੀ ਵਾਲਾ, ਇੱਕ ਇਕੱਠਤਾ ਦਾ ਇੱਕ ਜਿਹੜਾ ਸੱਭਿਆਚਾਰ, ਇਕਜੁੱਟਤਾ ਦਾ ਜਿਹੜਾ ਇਹ ਸਦਭਾਵਨਾ ਵਾਲਾ ਜਿਹੜਾ ਇਹਨਾਂ ਨੇ ਇੱਕ ਬਿੰਬ ਸਿਰਜਿਆ ਸਾਰੇ ਸਮਾਜ ਲਈ, ਭਾਰਤ ਲਈ, ਤੇ ਉਹਨੇ ਦੁਨੀਆ ਭਰ ਦੇ ਵਿੱਚ ਪੰਜਾਬੀਆਂ ਦੀ ਜਿਹੜੀ ਇੱਕ ਇਕਮੁੱਠਤਾ ਉਹਨੂੰ ਇਹ ਚੰਗਾ ਵੀ ਆਖਿਆ। ਪਰ ਅਜੇ ਤੱਕ ਕੇਂਦਰ ਸਰਕਾਰ ਨੇ ਪੰਜਾਬ ਨੂੰ ਨਾ ਤਾਂ ਹੜ੍ਹਗ੍ਰਸਤ ਇਲਾਕਾ ਐਲਾਨਿਆ, ਭਾਵੇਂ ਪੰਜਾਬ ਸਰਕਾਰ ਨੇ ਅੱਜ ਐਲਾਨ ਕੀਤਾ, ਪਰ ਪਿਛਲੇ ਦਸ ਦਿਨਾਂ ਤੋਂ ਪੰਜਾਬ ਇਹ ਜੂਝ ਰਿਹਾ। ਤੇ ਪੰਜਾਬ ਦਾ ਮੁੱਖ ਮੰਤਰੀ ਜਿਵੇਂ ਉਹਨੇ ਫਿਰੋਜ਼ਪੁਰ ਦੇ ਵਿੱਚ ਧਰਤੀ ਤੇ ਬੈਠ ਕੇ, ਸੜਕ ਤੇ ਬੈਠ ਕੇ ਰੋਟੀ ਖਾਧੀ ਆ, ਰੋਟੀ ਖਾਣ ਤੋਂ ਬਾਅਦ ਜਿਵੇਂ ਉਸ ਦੀ ਵੀਡੀਓ ਵਾਇਰਲ ਹੋਈ ਆ, ਉਹ ਰੋਟੀ ਉਹ ਤੋਂ ਫੜਦੇ ਨੇ ਵੀ ਉਹ ਸਿਰਫ ਫੋਟੋ ਖਿੱਚਣ ਤੱਕ ਜਾਂ ਉਹ ਬੀਬੀ ਦੇ ਗਲ ਲੱਗ ਕੇ ਰੋਣ ਤੱਕ ਜਿਹੜੀ ਇਹ ਡਰਾਮੇਬਾਜ਼ੀ ਕਰ ਰਹੇ ਨੇ, ਉਹ ਭਾਵੇਂ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹ ਉਹ ਉਹਨੂੰ ਬਹੁਤ ਉਹਨੇ ਹਾਰਟ ਕੀਤਾ, ਹਾਰਟ ਕੀਤਾ।
ਉਹਨਾਂ ਨੇ। ਹਾਂ,
ਤੇ ਜਿਵੇਂ ਕਹਿੰਦੇ ਨੇ ਵੀ ਕੁਦਰਤ ਆ, ਉਹ ਕਦੇ ਮਾਫ ਨਹੀਂ ਕਰਦੀ।
ਹੂੰ।
ਤੇ ਅੱਜ ਖਬਰਾਂ ਇਹ ਆ ਰਹੀਆਂ ਨੇ ਵੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਕਾਗਜੀ ਆ, ਕਾਗਜੀ ਸ਼ੇਰ ਭਗਵੰਤ ਮਾਨ, ਉਹ ਬਹੁਤ ਜ਼ਿਆਦਾ ਬਿਮਾਰ ਹੋ ਗਿਆ, ਸੀਰੀਅਸ ਹੋ ਗਿਆ। ਦਿੱਲੀ ਤੋਂ ਉਹਦਾ ਬੌਸ ਕੇਜਰੀਵਾਲ ਪੰਜਾਬ ਦੇ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕਰਨ ਲਈ ਆਇਆ ਸੀ। ਉਹ ਪੰਜਾਬ ਦੇ ਲੋਕਾਂ ਦੀ ਸਾਂਭ ਸੰਭਾਲ ਜਾਂ ਪੰਜਾਬ ਦੇ ਲੋਕਾਂ ਨੂੰ ਮਿਲਣ ਦੀ ਬਜਾਏ ਉਹ ਪਹਿਲਾਂ ਮੁੱਖ ਮੰਤਰੀ ਕੋਲ ਗਿਆ, ਕਿਉਂਕਿ ਉਹ ਮੁੱਖ ਮੰਤਰੀ ਉਹਦਾ ਉਹਨੂੰ ਕੀ ਆਖਿਆ ਜਾ ਸਕਦਾ ਵੀ ਨੌਕਰ, ਉਹਦਾ ਨੌਕਰ ਆ।
ਤੇ ਉਹਨੇ ਆਪਣੇ ਨੌਕਰ ਦੀ ਹਾਲ ਚਾਲ ਪੁੱਛਿਆ, ਪਰ ਪੰਜਾਬ ਦੇ ਜਿਹੜੇ ਲੱਖਾਂ ਲੋਕ ਨੇ, ਲੱਖਾਂ ਪਰਿਵਾਰ ਨੇ, ਲੱਖਾਂ ਸਾਡੇ ਜਾਨਵਰ ਨੇ, ਉਹਨਾਂ ਦੀ ਨਿੱਕੇ ਨਿੱਕੇ ਬੱਚੇ ਨੇ।
ਨਿੱਕੇ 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 ਬੱਚੇ ਨੇ ਉਹਦੇ ਵਿੱਚ,
ਤੇ ਕੁਦਰਤ ਦਾ ਵੀ ਕਰਿਸ਼ਮਾ ਦੇਖੋ ਵੀ ਇੱਕ ਬੱਚਾ ਕਹਿੰਦੇ ਵੀ ਪਤਾ ਨਹੀਂ ਕਿੰਨੇ ਕਿਲੋਮੀਟਰ ਹੜ੍ਹ ਦੇ ਵਿੱਚ ਰੁੜ ਕੇ ਗਿਆ ਤੇ ਉਹ ਜਿਉਂਦਾ ਜਾਗਦਾ ਤੇ ਬਹੁਤ ਸਾਰੀਆਂ, ਤੇ ਹੁਣ ਭਾਵੇਂ ਸਰਕਾਰੀ ਤੌਰ ਤੇ ਸਾਡੇ ਕੋਲ ਬੱਤੀ ਤੇਤੀ ਦੇ ਅੰਕੜੇ ਆ ਰਹੇ ਨੇ, ਪਰ ਜਿਹੜੀਆਂ ਗੈਰ ਸਰਕਾਰੀ ਵੀਡੀਓ ਆ ਰਹੀਆਂ ਨੇ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ, ਤੇ ਉਹ ਜੇ ਦੱਸਦੇ ਆ ਤਾਂ ਮਨ ਉਦਾਸ ਹੁੰਦਾ।
ਰੁੜ ਕੇ ਗਿਆ, ਜਿਉਂਦਾ ਜਾਗਦਾ ਬਚ ਗਿਆ। ਹੂੰ ਹੂੰ
ਤੇ ਪਰ ਪੰਜਾਬ ਨੇ ਇਸ ਬੰਗਾਰ ਨੂੰ, ਭਾਵੇਂ ਕੁਦਰਤੀ ਆ ਤੇ ਭਾਵੇਂ ਸਰਕਾਰੀ ਆ, ਸਰਕਾਰੀ ਦਾ ਤਾਂ ਸਾਰੇ ਪੰਜਾਬ ਨੂੰ ਨਹੀਂ ਬਲਕਿ ਦੁਨੀਆ ਨੂੰ ਪਤਾ ਲੱਗ ਗਿਆ ਵੀ ਪਾਣੀ ਪੰਜਾਬ ਦੇ ਵਿੱਚ ਜਾਣ ਬੁੱਝ ਕੇ ਛੱਡਿਆ ਗਿਆ, ਕਿਉਂਕਿ ਪੰਜਾਬ ਦੇ ਲੋਕਾਂ ਦੀ ਜਿਹੜੀ ਅਣਖ ਆ, ਜਿਹੜੀ ਇਹਨਾਂ ਦੀ ਗੈਰਤ ਆ, ਉਹਨੂੰ ਇਹ ਸਿੱਧੇ ਰੂਪ ਦੇ ਵਿੱਚ ਤਾਂ ਵੰਗਾਰ ਨਹੀਂ ਸਕਦੇ, ਹਾਂ ਵੰਗਾਰ ਨਹੀਂ, ਪੰਗਾਰ ਦੇ, ਹਾਂ ਪਾਣੀ ਦੇ ਰਾਹੀਂ ਵੰਗਾਰਿਆ ਉਹਨਾਂ ਨੂੰ।
ਹੂੰ ਵੰਗਾਰ ਨਹੀਂ ਸਕੇ, ਪਾਣੀ ਦੇ ਰਾਹੀਂ ਵੰਗਾਰਿਆ।
ਉਹਦੇ ਵਿੱਚ ਇਹਨਾਂ ਨੇ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਵਿੱਢਤੇ ਤੇ ਉਹਨਾਂ ਨੇ ਪੰਜਾਬ ਤਾਂ ਤਬਾਹ ਕੀਤਾ ਕੀਤਾ, ਉਹਨਾਂ ਨਾਲ ਪਾਕਿਸਤਾਨ ਵੀ ਤਬਾਹ ਕਰ ਦਿੱਤਾ। ਪਰ ਪਾਕਿਸਤਾਨ ਦੇ ਧੰਨ ਨੇ ਲੋਕ, ਉਹ ਕਹਿੰਦੇ ਨੇ ਸਾਡੇ ਕੰਨੀ ਆਉਣ ਦੋ ਪਾਣੀ ਜਿੰਨਾ ਮਰਜ਼ੀ ਆਈ ਜਾਵੇ, ਅਸੀਂ ਪੰਜਾਬੀਆਂ ਦੇ ਨਾਲ ਆ, ਪੰਜਾਬ ਦੇ ਨਾਲ ਆ। ਤੇ ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜੀ ਸਥਿਤੀ ਦੇ ਨਾਲ ਲੋਕਾਂ ਨੇ ਜਾਣੀ ਇੱਕ ਨਾ ਉਹਨਾਂ ਦਾ ਸਾਹਮਣਾ ਹੋਣਾ, ਉਹ ਬਹੁਤ ਖਤਰਨਾਕ ਹੋਊਗੀ, ਕਿਉਂਕਿ ਬਹੁਤ ਸਾਰੇ ਜਾਨਵਰ ਮਰ ਗਏ, ਬਹੁਤ ਸਾਰੇ ਪਸ਼ੂ ਕੀ ਆ ਲੋਕ ਮਾਰੇ ਗਏ, ਫਸਲਾਂ ਦਾ ਉਜਾੜਾ ਹੋਇਆ, ਰੇਤਾ ਬਹੁਤ ਚੜ੍ਹ ਗਿਆ ਘਰਾਂ ਦੇ ਵਿੱਚ, ਜਿਹੜਾ ਉਹ ਆ ਪਣਾ ਬਹੁਤ ਆ ਗਿਆ, ਉਹਦੀ ਸਾਂਭ ਸੰਭਾਲ ਲਈ। ਤੇ ਮੇਰੀ ਪੰਜਾਬ ਦੇ ਜਿਹੜੇ ਐਨ ਓ ਜੀ ਓ ਨੇ ਜਾਂ ਜਿਹੜੀਆਂ ਇਹ ਸੇਵਾ ਕਰਨ ਵਾਲੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਬੇ ਸੰਸਥਾਵਾਂ ਨੇ, ਉਹਨਾਂ ਨੂੰ ਬੇਨਤੀ ਆ ਵੀ ਹੁਣ ਥੋੜ੍ਹਾ ਜਿਹਾ ਨਾ ਤੁਸੀਂ ਠਰਮੇ ਦੇ ਨਾਲ ਚੱਲੋ, ਹਾਂ ਪੋਠੇ ਹਾਂ ਕੰਮ ਵੱਲ ਧਿਆਨ ਦਿਓ, ਜਿਹੜੇ ਲੋਕਾਂ ਦੀ ਮਦਦ ਕਰਨ ਵਾਲੀ ਹੈ ਉਹਨਾਂ ਦੀ ਕਰੋ।
ਹੋਰ ਸੰਸਥਾਵਾਂ ਨੇ ਜੋ ਵੀ ਫੋਟੋ ਸ਼ੂਟ ਤੋਂ ਪਾਸਾ ਵੱਟੋ, ਕੰਮ ਵੱਲ ਧਿਆਨ ਦਿਓ, ਕੰਮ ਵੱਲ ਧਿਆਨ ਦਿਓ।
ਤੇ ਆਉਣ ਵਾਲੇ ਸਮਿਆਂ ਦੇ ਵਿੱਚ ਇਹ ਸੰਤਾਪ ਆ ਜਿਹੜਾ ਘੱਟੋ ਘੱਟ ਛੇ ਮਹੀਨੇ ਲਈ ਪੰਜਾਬ ਦੇ ਉਹਨਾਂ ਇਲਾਕਿਆਂ ਨੂੰ ਉੱਠਣ ਨਹੀਂ ਦਊਗਾ। ਤੇ ਇਹਦੇ ਲਈ ਗੱਲਾਂ ਤਾਂ ਬਹੁਤ ਕੀਤੀਆਂ ਜਾ ਸਕਦੀਆਂ ਨੇ ਤੇ ਆਪਾਂ ਅਗਲੇ ਸਮਿਆਂ ਦੇ ਵਿੱਚ ਕਰਾਂਗੇ ਵੀ, ਪਰ ਇਸ ਸਮੇਂ ਪੰਜਾਬ ਨੇ ਜਿਹੜੀ ਇਕਜੁੱਟਤਾ, ਆਪਣਾ ਇਕੱਠ ਤੇ ਇਸ ਚੈਲੰਜ ਨੂੰ ਸਵੀਕਾਰ ਕੀਤਾ। ਤੇ ਇੱਕ ਗੱਲ ਮੈਂ ਹੋਰ ਕਹਿਣੀ ਆ ਵੀ ਇਹ ਜਲੰਧਰ ਜ਼ਿਲ੍ਹੇ ਦੀ ਇੱਕ ਐਮ ਐਲ ਏ ਤੇ ਬੀਬੀ ਮਾਨ ਨੇ ਜਿਹੜਾ ਕਿਸਾਨ ਜਥੇਬੰਦੀਆਂ ਦੇ ਖਿਲਾਫ ਜਿਹੜਾ ਬਿਆਨ ਦਿੱਤਾ, ਉਹਨੂੰ ਵੀ ਇਹਦਾ ਖਮਿਆਜਾ ਭੁਗਤਣਾ ਪਊਗਾ। ਤੇ ਉਹਨਾਂ ਨੇ ਵੀ ਐਸ ਕੇ ਐਮ ਵਾਲਿਆਂ ਨੇ ਇੱਕ ਮੀਟਿੰਗ ਕਰਕੇ ਉਹ ਉਹਦਾ ਨੋਟਿਸ ਲਿਆ। ਤੇ ਇਸ ਮਾਹੌਲ ਦੇ ਵਿੱਚ ਲੋਕਾਂ ਨੂੰ ਪਿਆਰ, ਸਤਿਕਾਰ ਤੇ ਠਰਮੇ ਦੇ ਨਾਲ ਤੁਰਨ ਦੀ ਲੋੜ ਆ, ਨਾ ਕਿ ਬੋਲਬਾਣੀ ਦੇ ਨਾਲ। ਜਿਵੇਂ ਕਹਿੰਦੇ ਨੇ ਵੀ ਇਹ ਬੋਲਣ ਤੋਂ ਪਹਿਲਾਂ ਤੋਲੋ ਫਿਰ ਬੋਲੋ, ਪਰ ਉਹ ਬੀਬੀ ਨੂੰ ਇਹ ਸਾਡੇ
ਫਿਰ ਬੋਲੋ, ਫਿਰ ਬੋਲੋ।
ਉਹਨੇ ਅਜਿਹਾ ਨਹੀਂ ਕੀਤਾ, ਨਹੀਂ ਕੀਤਾ, ਜਿਹਦਾ ਖਮਿਆਜਾ ਉਹਨੂੰ ਆਉਂਦੇ ਦਿਨਾਂ 'ਚ ਭੁਗਤਣਾ ਪਊਗਾ।
ਉਹਨੇ ਅਜਿਹਾ ਨਹੀਂ ਕੀਤਾ, ਪਰ ਉਹਦਾ ਜਵਾਬ ਜਿਹੜਾ ਸਾਡੇ ਇਹ ਕਿਸਾਨ ਯੂਨੀਅਨ ਦੇ ਆਗੂ ਰਾਜੇਵਾਲ ਸਾਹਿਬ ਨੇ ਜਿਹੜਾ ਦਿੱਤਾ, ਉਹ ਉਸ ਗੱਲ ਨੂੰ ਉਹਨੂੰ ਸਮਝ ਲੈਣਾ ਚਾਹੀਦਾ ਵੀ ਕਿਸਾਨਾਂ ਦੇ ਨਾਲ ਤਾਂ ਮੋਦੀ ਨੇ ਜਿਹੜਾ ਮੱਥਾ ਲਾਇਆ ਸੀ ਉਹਦਾ ਕੀ ਹਾਲ ਕੀਤਾ ਸੀ।
ਹੂੰ
ਇਹ ਤਾਂ ਬੀਬੀ ਕੱਲ੍ਹ ਦੀ ਭੂਤਨੀ ਸੇਵਿਆਂ ਚ ਅੱਧ। ਤੇ
ਥੋੜੇ ਸ਼ਬਦਾਂ 'ਚ ਮੈਨੂੰ ਇੱਕ ਹੋਰ ਗੱਲ ਦੱਸ ਕੇ ਜਾਓ ਜਾਂਦੇ ਜਾਂਦੇ।
ਹੂੰ
ਇਸ ਟਾਈਮ ਜਿੰਨੇ ਪੰਜਾਬ ਦੇ ਕਲਾਕਾਰ ਨੇ ਉਹ ਸਾਰੇ ਹੀ ਹੜ੍ਹ ਪੀੜਤਾਂ ਦੀ ਮਦਦ ਲਈ ਨਿਤਰੇ ਆ।
ਹੂੰ ਨਿਤਰੇ, ਬਿਲਕੁਲ ਨਿਤਰੇ।
ਕਿਸੇ ਨੇ ਪੰਜ ਕਰੋੜ ਦਿੱਤਾ, ਕਿਸੇ ਨੇ ਕਿਸ਼ਤੀਆਂ ਭੇਜੀਆਂ, ਠੀਕ ਹੈ, ਮਤਲਬ ਜਿੱਦਾਂ ਜਿੱਦਾਂ ਵੀ ਉਹਨਾਂ ਨੂੰ ਠੀਕ ਲੱਗਿਆ ਉਹਨਾਂ ਨੇ ਉਸੇ ਤਰ੍ਹਾਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਆ।
ਹੂੰ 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 ਮਦਦ ਕੀਤੀ ਹੈ।
ਸੋ ਜਾਂਦੇ ਜਾਂਦੇ ਦੋ ਸ਼ਬਦ ਵੀ ਇਹਨਾਂ ਬਾਰੇ ਵੀ ਕਹਿ ਕੇ ਜਾਓ ਵੀ ਤੁਹਾਡਾ ਕੀ ਖਿਆਲ ਹੈ ਇਹਨਾਂ ਬਾਰੇ, ਜਿਹੜੇ ਇਸ ਟਾਈਮ ਇਹਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ, ਇਹ ਕਿਸ ਸਟੇਜ ਤੇ ਆ ਕੇ ਖੜੇ ਨੇ ਬੰਦੇ
ਦੇਖੋ, ਪੰਜਾਬ ਦੇ ਵਿੱਚ ਇਕੱਲੇ ਕਲਾਕਾਰ ਹੀ ਨਹੀਂ, ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਨਾਲ ਪੰਜਾਬ ਦੇ ਵਿੱਚੋਂ ਬਾਕੀ ਦੇਸ਼ਾਂ ਦੇ ਵਿੱਚ ਗਏ ਨੇ ਜਾਂ ਬਾਕੀ ਰਾਜਾਂ ਦੇ ਵਿੱਚ ਗਏ ਹੋਏ ਨੇ, ਉਹ ਲੋਕਾਂ ਨੇ ਵੱਡੇ ਪੱਧਰ ਤੇ ਹਰ ਤਰ੍ਹਾਂ ਦੀ ਮਦਦ ਕੀਤੀ ਆ। ਪਰ ਜਿਸ ਤਰ੍ਹਾਂ ਇਹ ਸਾਡੇ ਕਲਾਕਾਰਾਂ ਨੇ ਨੇ ਵਧੀਆ ਭੂਮਿਕਾ ਨਿਭਾਈ ਹੈ, ਖਾਸ ਕਰਕੇ ਮੈਂ ਜਸਵੀਰ ਜੱਸੀ ਦੀ ਇਹ ਗੱਲ ਕਰੂੰਗਾ ਵੀ ਜਸਵੀਰ ਜੱਸੀ ਨੇ ਪਿੱਛੇ ਰਹਿ ਕੇ ਉਹਨਾਂ ਲੋਕਾਂ ਨੂੰ ਪ੍ਰੇਰਿਤ ਕੀਤਾ ਵੀ ਪੰਜਾਬ ਦੇ ਲਈ ਉਹ ਉਹ ਕਰਨ, ਪਰ ਜੱਸੀ ਨੇ ਪਿੰਡਾਂ ਦੇ ਵਿੱਚ ਜਾ ਕੇ ਕਿਸ਼ਤੀਆਂ ਦੇ ਵਿੱਚ ਬਹਿ ਕੇ ਜਾਂ ਡੁੱਬ ਰਹੇ ਲੋਕਾਂ ਦੀ ਬਾਂਹ ਫੜ ਕੇ ਉਹਨੇ ਫੋਟੋਆਂ ਨਹੀਂ ਕਰਵਾਈਆਂ। ਪਰ ਪੰਜਾਬ ਦੇ ਬਹੁਤ ਸਾਰੇ ਕਲਾਕਾਰ ਵੀ ਨੇ ਜਿਹੜੇ ਹੁਣ ਤੱਕ ਖੂੰਜੇ, ਹਾਂ, ਫੋਟੋਆਂ ਲਾਉਣ ਤੱਕ, ਹਾਂ, ਉਹ ਉਹਨਾਂ ਨੂੰ ਇਸ ਗੱਲ ਤੋਂ ਜ਼ਰੂਰ ਗੁਰੇਜ਼ ਕਰਨਾ ਚਾਹੀਦਾ।
ਜਿਹੜੇ ਫੋਟੋ ਫੋਟੋਆਂ ਲਵਾਉਣ ਤੱਕ ਸੀਮਿਤ ਰਹੇ, ਫੋਟੋਆਂ ਲਵਾਉਣ ਤੱਕ ਸੀਮਿਤ ਰਹੇ। ਗੁਰੇਜ਼ ਕਰਨਾ ਚਾਹੀਦਾ,
ਇਸ ਵਕਤ ਇਹ ਪਿਕਨਿਕ ਵਾਲਾ ਦੌਰ ਨਹੀਂ, ਇਸ ਵਕਤ ਇਹ ਮਦਦ ਕਰਨ ਵਾਲਾ ਸਮਾਂ।
ਇੱਕ ਦੂਜੇ ਦੀ ਮਦਦ ਮਦਦ ਕਰਨ ਦਾ ਸਮਾਂ ਹੈ।
ਹਾਂ, ਹੂੰ
ਸੋ ਇਸ ਟਾਈਮ ਜਿਹੜਾ ਮਾਹੌਲ ਚੱਲ ਰਿਹਾ ਇਹ ਪਿਕਨਿਕ ਮਨਾਉਣ ਵਾਲਾ ਮਾਹੌਲ ਨਹੀਂ ਹੈ। ਕੋਈ ਵੀ ਐਨ ਜੀ ਓ ਹੈ, ਕੋਈ ਵੀ ਕਲਾਕਾਰ ਹੈ, ਉਹ ਸਿਵਾਏ ਫੋਟੋ ਸ਼ੂਟ ਦੇ ਮਦਦ ਕਰੇ, ਕਿਉਂਕਿ ਬਾਣੀ ਇਹ ਕਹਿੰਦੇ ਆ ਵੀ ਇੱਕ ਹੱਥ ਨਾਲ ਜਦੋਂ ਆਪਾਂ ਦਾਨ ਕਰ ਦੂਜੇ ਹੱਥ ਨੂੰ ਪਤਾ ਨਹੀਂ ਹੋਣਾ ਚਾਹੀਦਾ।
ਹੂੰ
ਸੋ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਆਓ ਆਪਾਂ ਸਾਰੇ ਰਲ ਕੇ ਹੰਭਲਾ ਮਾਰੀਏ ਤੇ ਇਸ ਟਾਈਮ ਜਿਹੜੀ ਸਥਿਤੀ ਸਾਡੇ ਪੰਜਾਬ ਦੀ ਬਣੀ ਹੋਈ ਹੈ ਇਹਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਨੂੰ ਉਭਾਰ ਸਕੀਏ। ਸੋ ਨੀਲੋ ਸਾਹਿਬ, ਤੁਸੀਂ ਗੱਲਬਾਤ ਸਾਡੇ ਨਾਲ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਧੰਨਵਾਦ ਜੀ।